ਸਿੰਘ ਤੇ ਬੀ ਕੇ ਦੱਤ ਵੱਲੋਂ ਦੋ ਬੰਬ ਸੈਂਟਰਲ ਲੈਜਿਸਲੇਟਿਵ ਅਸੈਂਬਲੀ, ਜਿਹਨੂੰ ਕੇਂਦਰੀ ਵਿਧਾਨ ਸਭਾ ਵੀ ਆਪਾਂ ਕਹਿ ਸਕਦੇ ਹਾਂ, ਉਹ 'ਚ ਸੁੱਟੇ ਗਏ ਸੀ, ਜਿਹਦੇ ਬਾਰੇ ਇੱਕ ਵੱਖਰਾ ਵਿਵਾਦ ਵੀ ਹੈਗਾ, ਕਿਉਂਕਿ ਉਹਨਾਂ ਦੇ ਵਕੀਲ ਵੱਲੋਂ ਇਹ ਕਿਹਾ ਗਿਆ ਸੀ ਕਿ ਦੋਨੋਂ ਬੰਬ ਭਗਤ ਸਿੰਘ ਵੱਲੋਂ ਸੁੱਟੇ ਗਏ ਸੀ। ਤੇ ਇੱਕਾ ਦੁੱਕਾ ਕਿਤਾਬਾਂ ਦੇ ਵਿੱਚ ਬੀ ਕੇ ਦੱਤ ਦਾ ਵੀ ਇਹ ਹਵਾਲੇ ਮਿਲਦੇ ਨੇ ਕਿ ਉਹਨਾਂ ਨੇ ਸਿਰਫ ਭਗਤ ਸਿੰਘ ਦੇ ਨਾਲ ਉਹਦਾ ਸਾਥ ਦੇਣ ਲਈ ਹੀ ਆਪਣਾ ਨਾਂ ਜਿਹੜਾ ਹੈਗਾ ਇੱਕ ਬੰਬ ਸੁੱਟਣ ਦੇ ਵਿੱਚ ਇਕਬਾਲ ਕੀਤਾ ਸੀ ਕਿ ਮੈਂ ਇੱਕ ਬੰਬ ਮੈਂ ਵੀ ਸੁੱਟਿਆ ਹੋਇਆ ਅਸੈਂਬਲੀ ਦੇ ਵਿੱਚ। ਚਲੋ, ਇਸ ਵਿਵਾਦ ਦੇ ਵਿੱਚ ਆਪਾਂ ਨਹੀਂ ਪੈਂਦੇ, ਇਸ ਬਾਰੇ ਕਿਸੇ ਦਿਨ ਫੇਰ ਗੱਲ ਕਰਾਂਗੇ। ਤਾਂ ਇਹ ਜਿਹੜਾ ਬੰਬ ਕਾਂਡ ਸੀਗਾ, ਅਸੈਂਬਲੀ ਬੰਬ ਕਾਂਡ, ਇਹਦੇ ਵਿੱਚ ਜਿਹੜਾ ਫੈਸਲਾ ਸੀਗਾ ਉਹ ਸੈਸ਼ਨ ਜੱਜ ਦਿੱਲੀ ਦੁਆਰਾ ਬਾਰਾਂ ਜੂਨ ਨੂੰ ਉੱਨੀ ਸੌ ਉਨੱਤੀ ਨੂੰ ਸੁਣਾ ਦਿੱਤਾ ਗਿਆ ਸੀ। ਅੱਠ ਅਪ੍ਰੈਲ ਉੱਨੀ ਸੌ ਉਨੱਤੀ ਨੂੰ ਇਹ ਬੰਬ ਕਾਂਡ ਹੋਇਆ ਸੀਗਾ ਤੇ ਜਿਹੜਾ ਮੁੱਖ ਤੌਰ ਤੇ ਜਿਹੜਾ ਇੰਡਸਟਰੀਅਲ ਡਿਸਪਿਊਟਸ ਬਿੱਲ ਤੇ ਪਬਲਿਕ ਸੇਫਟੀ ਬਿੱਲ ਦੇ ਵਿਰੋਧ ਦੇ ਵਿੱਚ ਇਹ ਸੁੱਟੇ ਗਏ ਸਨ ਤੇ ਇਹਦੇ ਵਾਸਤੇ ਦੋਵਾਂ ਨੂੰ ਉਮਰ ਭਰ ਲਈ ਜਲਾਵਤਨ ਕਰਨ ਦੀ ਟਰਾਂਸਪੋਰਟੇਸ਼ਨ ਫਾਰ ਲਾਈਫ ਸਜ਼ਾ ਹੋਈ ਸੀ। ਉੱਚ ਅਦਾਲਤ ਦੇ ਵਿੱਚ ਜਦੋਂ ਇਹਦੀ ਅਪੀਲ ਕੀਤੀ ਗਈ ਸੀ, ਉਹ ਅਪੀਲ ਵੀ ਤੇਰਾਂ ਜਨਵਰੀ ਉੱਨੀ ਸੌ ਤੀਹ ਨੂੰ ਖਾਰਜ ਕਰ ਦਿੱਤੀ ਗਈ ਸੀ। ਇਸ ਤੋਂ ਪਹਿਲਾਂ ਜੋ ਘਟਨਾਵਾਂ ਵਾਪਰ ਚੁੱਕੀਆਂ ਸੀ, ਉਹਨਾਂ ਦੇ ਵਿੱਚ ਸਾਈਮਨ ਕਮਿਸ਼ਨ ਦੇ ਵਿਰੋਧ ਦੇ ਵਿੱਚ ਲਾਹੌਰ ਵਿਖੇ ਜਨਤਾ ਦੇ ਉੱਤੇ ਕੀਤਾ ਗਿਆ ਲਾਠੀ ਚਾਰਜ ਤੀਹ ਅਕਤੂਬਰ ਉੱਨੀ ਸੌ ਅਠਾਈ ਨੂੰ ਵਾਪਰਿਆ ਸੀ, ਜਿਹਦੇ ਵਿੱਚ ਲਾਲਾ ਲਾਜਪਤ ਰਾਏ ਬੁਰੀ ਤਰ੍ਹਾਂ ਜ਼ਖਮੀ ਹੋ ਗਏ ਸੀ ਤੇ ਉਹ ਜ਼ਖਮਾਂ ਦੀ ਤਾਬ ਨਾ ਝੱਲਦਿਆਂ ਸਤਾਰਾਂ ਦਸੰਬਰ ਨਵੰਬਰ ਉੱਨੀ ਸੌ ਅਠਾਈ ਨੂੰ ਚੱਲ ਵਸੇ ਸੀ। ਤੇ ਉਸ ਤੋਂ ਬਾਅਦ ਸਹੀ ਇੱਕ ਮਹੀਨਾ ਬਾਅਦ ਜੇਪੀ ਸਾਂਡਰਸ ਦਾ ਅਤੇ ਚੰਨਣ ਸਿੰਘ ਦਾ ਸਤਾਰਾਂ ਦਸੰਬਰ ਉੱਨੀ ਸੌ ਅਠਾਈ ਨੂੰ ਜਿਹੜਾ ਭਗਤ ਸਿੰਘ ਰਾਜਗੁਰੂ ਵੱਲੋਂ ਕਤਲ ਕਰ ਦਿੱਤਾ ਗਿਆ ਸੀ, ਜਿਹਦੇ ਵਿੱਚ ਜੈ ਗੋਪਾਲ ਅਤੇ ਚੰਦਰ ਸ਼ੇਖਰ ਆਜ਼ਾਦ ਵੀ ਸ਼ਾਮਲ ਸਨ। ਚੰਦਰ ਸ਼ੇਖਰ ਆਜ਼ਾਦ ਨੇ ਭਗਤ ਸਿੰਘ ਤੇ ਰਾਜਗੁਰੂ ਦਾ ਪਿੱਛਾ ਕਰਦੇ ਹੈੱਡ ਕਾਂਸਟੇਬਲ ਚੰਨਣ ਸਿੰਘ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਸੀ। ਤੋ ਉਸ ਤੋਂ ਬਾਅਦ ਇਹ ਘਟਨਾਵਾਂ ਤੋਂ ਬਾਅਦ ਦਿੱਲੀ ਅਸੈਂਬਲੀ ਜਿਹੜਾ ਹੈਗਾ ਬੰਬ ਕਾਂਡ ਦੇ ਫੈਸਲੇ ਤੋਂ ਬਾਅਦ ਜਿਹੜਾ ਭਗਤ ਸਿੰਘ ਨੂੰ ਮੀਆਂਵਾਲੀ ਜੇਲ੍ਹ ਲਾਹੌਰ ਯਾਨੀ ਤੇਰਾਂ ਜੂਨ ਨੂੰ ਹੀ ਇੱਥੋਂ ਗੱਡੀ ਚਾੜ੍ਹ ਦਿੱਤਾ ਗਿਆ ਸੀ ਉਹਨਾਂ ਨੂੰ, ਰਾਜਗੁਰੂ ਤੇ ਆਪਣਾ ਭਗਤ ਸਿੰਘ ਨੂੰ। ਭਗਤ ਸਿੰਘ ਨੂੰ ਮੀਆਂਵਾਲੀ ਜੇਲ੍ਹ ਪਹੁੰਚਾਇਆ ਗਿਆ, ਚੌਦਾਂ ਨੂੰ ਪਹੁੰਚੇ ਉਹ ਟ੍ਰੇਨ ਰਾਹੀਂ, ਤੇ ਰਾਜਗੁਰੂ ਨੂੰ ਕੇਂਦਰੀ ਜੇਲ੍ਹ ਲਾਹੌਰ ਦੇ ਵਿੱਚ। ਬਾਅਦ ਵਿੱਚ ਭਾਵੇਂ ਜਿਹੜਾ ਭਗਤ ਸਿੰਘ ਦੀ ਬੇਨਤੀ ਦੇ ਉੱਤੇ ਜਿਹੜਾ ਉਸਨੂੰ ਕੇਂਦਰੀ ਜੇਲ੍ਹ ਵਿੱਚ ਸ਼ਿਫਟ ਕਰ ਦਿੱਤਾ ਗਿਆ ਸੀਗਾ। ਇੱਕ ਦਰਖਾਸਤ ਜਿਹੜੀ ਭਗਤ ਸਿੰਘ ਨੇ ਦਿੱਤੀ ਸੀਗੀ ਤੇ ਉਹਦੇ ਉਹਦੇ ਤਹਿਤ ਉਹਨਾਂ ਨੂੰ ਪੱਚੀ ਜੂਨ ਉੱਨੀ ਸੌ ਉਨੱਤੀ ਨੂੰ ਮੀਆਂਵਾਲੀ ਜੇਲ੍ਹ ਤੋਂ ਲਾਹੌਰ ਕੇਂਦਰੀ ਜੇਲ੍ਹ ਵਿੱਚ ਬਦਲ ਦਿੱਤਾ ਗਿਆ ਸੀ। ਤੋਂ ਬਾਕੀ ਦਾ ਸਾਰਾ ਸਮਾਂ ਸੈਂਟਰਲ ਜੇਲ੍ਹ ਲਾਹੌਰ ਦੇ ਵਿੱਚ ਹੀ ਉਹਨਾਂ ਦਾ ਬੀਤਿਆ। ਹੁਣ ਇਹ ਜਿਹੜਾ ਜਿਹਨੂੰ ਲਾਹੌਰ ਸਾਜ਼ਿਸ਼ ਕੇਸ ਦਾ ਨਾਂ ਦਿੱਤਾ ਗਿਆ, ਇਹਦੇ ਵਿੱਚ ਉਹ ਸਾਰੀਆਂ ਗੱਲਾਂ ਸ਼ਾਮਲ ਕਰ ਲਈਆਂ ਗਈਆਂ ਸਾਂਡਰਸ ਦੇ ਕਤਲ ਤੋਂ ਇਲਾਵਾ, ਜੇਪੀ ਸਾਂਡਰਸ ਦੇ ਕਤਲ ਤੋਂ ਇਲਾਵਾ, ਜਿਹੜਾ ਕਿ ਅਸਿਸਟੈਂਟ ਪੁਲਿਸ ਅਫਸਰ ਸੀਗਾ, ਜਿਹਦੇ ਵਿੱਚ ਆਗਰੇ, ਲਾਹੌਰ, ਸਹਾਰਨਪੁਰ ਵਗੈਰਾ ਥਾਵਾਂ ਦੇ ਉੱਤੇ ਬੰਬ ਬਣਾਉਣ ਦੀਆਂ ਕਾਰਵਾਈਆਂ, ਅਸੈਂਬਲੀ ਵਾਲੀ ਘਟਨਾ, ਇਹਨਾਂ ਨੂੰ ਜੋੜ ਕੇ ਇੱਕ ਮਤਲਬ ਇਹ ਕਿਹਾ ਗਿਆ ਕਿ ਅਸਲ ਦੇ ਵਿੱਚ ਇੰਗਲੈਂਡ ਦੇ ਤਾਜ ਦੇ ਖਿਲਾਫ ਇੱਕ ਇਹ ਬਗਾਵਤ ਸੀਗੀ। ਤਾਂ ਇਹ ਜਿਹੜਾ ਫਿਰ ਮੁਕੱਦਮਾ ਲਾਹੌਰ ਸਾਜ਼ਿਸ਼ ਕੇਸ ਬਣਾਇਆ ਗਿਆ, ਇਹ ਸ਼ੁਰੂ ਹੋਇਆ ਦਸ ਜੁਲਾਈ ਉੱਨੀ ਸੌ ਉਨੱਤੀ ਉਨੱਤੀ ਨੂੰ ਕੇਂਦਰੀ ਜੇਲ੍ਹ ਲਾਹੌਰ ਦੇ ਅੰਦਰ, ਉਹਦੇ ਅੰਦਰ ਹੀ ਇਹਦੀ ਸੁਣਵਾਈ ਹੋਈ। ਇਹਦੇ ਲਈ ਸਪੈਸ਼ਲ ਇੱਕ ਮੈਜਿਸਟ੍ਰੇਟ ਲਾਏ ਗਏ, ਰਾਏ ਸਾਹਿਬ ਪੰਡਿਤ ਸ਼੍ਰੀ ਕ੍ਰਿਸ਼ਨ ਜੀ। ਤਾਂ ਪਰ ਇਹਦੇ ਵਿੱਚ ਕਿਉਂਕਿ ਵੱਖ-ਵੱਖ ਮੌਕਿਆਂ ਦੇ ਉੱਤੇ ਜਿਹੜੇ ਮੁਲਜ਼ਮ ਸੀਗੇ ਭਗਤ ਸਿੰਘ ਦੀ ਅਗਵਾਈ ਦੇ ਵਿੱਚ, ਉਹ ਨਾਅਰੇਬਾਜ਼ੀ ਵੀ ਕਰਦੇ ਸੀਗੇ। ਕਈ ਕਿਸਮ ਦੇ ਸਪੈਸ਼ਲ ਮੌਕਿਆਂ ਤੇ, ਜਿਵੇਂ ਲੈਨਨ ਦਾ ਜਨਮ ਦਿਨ ਹੈਗਾ ਜਾਂ ਕੋਈ ਹੋਰ ਇਨਕਲਾਬੀ ਘਟਨਾ ਹੈਗੀ ਆ, ਉਹਦੇ ਤੇ ਆਪਣਾ ਪ੍ਰਤੀਕਰਮ ਉਹ ਅਦਾਲਤ 'ਚ ਵੀ ਜ਼ਾਹਰ ਕਰਦੇ ਸੀ, ਗੀਤ ਗਾਉਂਦੇ ਸੀ, ਇਨਕਲਾਬੀ ਗੀਤ ਗਾਉਂਦੇ ਸੀਗੇ, ਨਾਅਰੇ ਲਾਉਂਦੇ ਸੀਗੇ। ਤੇ ਇਸ ਦੇ ਵਿੱਚ ਲਗਾਤਾਰ ਜਿਹੜਾ ਹੈਗਾ ਡਿਸਟਰਬੈਂਸ ਵੀ ਹੁੰਦੀ ਰਹੀ। ਤੋ ਅਖੀਰ ਨੂੰ ਜਿਹੜਾ ਨੌਂ ਮਹੀਨਿਆਂ ਦੀ ਸੁਣਵਾਈ ਹੋਈ, ਛੇ ਸੌ ਸੱਤ ਗਵਾਹਾਂ ਚੋਂ ਦੋ ਸੌ ਤੀਹ ਗਵਾਹ ਹੀ ਅਜੇ ਭੁਗਤੇ ਸਨ।
ਕਿ ਤਿੰਨ ਮਈ ਉੱਨੀ ਸੌ ਤੀਹ ਨੂੰ ਇਸ ਅਦਾਲਤ ਦੇ ਵਿੱਚ ਆਖਰੀ ਪੇਸ਼ੀ ਹੋਈ ਸੀਗੀ। ਤਾਂ ਐਕਚੁਅਲੀ ਇਸ ਦੇ ਵਿੱਚ ਜਿਹੜਾ ਟਕਰਾਅ ਆਇਆ ਅਦਾਲਤ ਦੇ ਨਾਲ, ਉਹ ਉਸ ਦੇ ਸਿੱਟੇ ਵਜੋਂ ਚਾਰ ਜਨਵਰੀ ਉੱਨੀ ਸੌ ਤੀਹ ਨੂੰ ਮੈਜਿਸਟ੍ਰੇਟ ਨੇ ਅਖਬਾਰੀ ਬਿਆਨ 'ਚ ਇਹ ਦੋਸ਼ ਲਗਾ ਦਿੱਤੇ ਕਿ ਮੁਕੱਦਮੇ ਦੀ ਕਾਰਵਾਈ ਜਾਰੀ ਰੱਖਣ ਲਈ ਮੁਲਜ਼ਮਾਂ ਦਾ ਅਦਾਲਤ ਵਿੱਚ ਹੋਣਾ ਜ਼ਰੂਰੀ ਹੈ, ਪਰ ਉਹ ਕਿਸੇ ਨਾ ਕਿਸੇ ਕਾਰਨ ਅਦਾਲਤ 'ਚੋਂ ਗੈਰ ਹਾਜ਼ਰ ਹੋ ਜਾਂਦੇ ਹਨ, ਇਸ ਲਈ ਕੇਸ ਦੀ ਧੀਮੀ ਰਫ਼ਤਾਰ ਲਈ ਜਾਂ ਧੀਮੀ ਗਤੀ ਲਈ ਉਹੀ ਜ਼ਿੰਮੇਵਾਰ ਹਨ। ਇਹਦੇ ਜਵਾਬ ਵਿੱਚ ਭਾਵੇਂ ਮੁਲਜ਼ਮਾਂ ਵੱਲੋਂ ਭਗਤ ਸਿੰਘ ਨੇ ਤਿੰਨ ਕਾਰਨ ਗਿਣਾਏ ਸੀ। ਪਹਿਲਾ ਕਿ ਦੂਰ ਦੁਰਾਡੇ ਤੋਂ ਮੁਲਜ਼ਮਾਂ ਦੇ ਰਿਸ਼ਤੇਦਾਰਾਂ ਲਈ ਪੈਰਵੀ ਵਾਸਤੇ ਪਹੁੰਚਣਾ ਬਿਲਕੁਲ ਅਸੰਭਵ ਹੈ, ਉਹ ਆਪਣੇ ਕੁਝ ਦੋਸਤਾਂ ਨਾਲ ਮੁਲਾਕਾਤ ਕਰਨਾ ਚਾਹੁੰਦੇ ਹਨ ਜਿਨ੍ਹਾਂ ਨੂੰ ਆਪਣੀ ਪੈਰਵਾਈ ਕੇਸ ਦੀ ਪੈਰਵਾਈ ਦੀ ਜ਼ਿੰਮੇਵਾਰੀ ਸੌਂਪ ਸਕਣ, ਪਰੰਤੂ ਇਹ ਬੇਨਤੀ ਉਹਨਾਂ ਦੀ ਅਣਸੁਣੀ ਕਰ ਦਿੱਤੀ ਗਈ। ਦੂਜਾ ਕਾਰਨ ਕਿ ਮੇਰਾ ਜਾਣੀ ਕਿ ਭਗਤ ਸਿੰਘ ਦਾ ਕੋਈ ਵਕੀਲ ਨਹੀਂ, ਮੈਂ ਕੁਝ ਨੁਕਤਿਆਂ ਬਾਰੇ ਕਾਨੂੰਨੀ ਮਸ਼ਵਰਾ ਚਾਹੁੰਦਾ ਹਾਂ। ਮੇਰਾ ਕਾਨੂੰਨੀ ਜਿਹੜਾ ਸਲਾਹਕਾਰ ਹੈਗਾ ਉਹ ਆਪ ਜਿਹੜਾ ਹੈਗਾ ਇਹਨਾਂ ਕਾਰਵਾਈਆਂ ਨੂੰ ਅਦਾਲਤੀ ਨੂੰ ਦੇਖੇ, ਪਰ ਉਸ ਨੂੰ ਕਚਹਿਰੀ 'ਚ ਬੈਠਣ ਦੀ ਥਾਂ ਤੱਕ ਨਹੀਂ ਦਿੱਤੀ ਗਈ। ਤੀਸਰੀ ਸ਼ਿਕਾਇਤ ਉਹਨਾਂ ਨੇ ਇਹ ਕਹੀ ਕਿ ਅਖਬਾਰਾਂ ਦੀ ਵੰਡ ਬਾਰੇ ਸ਼ਿਕਾਇਤ ਹੈ ਕਿ ਹਰ ਇੱਕ ਨੂੰ ਘੱਟੋ ਘੱਟ ਇੱਕ ਰੋਜ਼ਾਨਾ ਅੰਗਰੇਜ਼ੀ ਅਖਬਾਰ ਲੈਣ ਦਾ ਹੱਕ ਹੈ, ਤੇ ਜਿਉਂ ਹੀ ਇਹ ਮੁਸ਼ਕਲਾਂ ਹਟਾ ਦਿੱਤੀਆਂ ਗਈਆਂ ਅਸੀਂ ਬੜੀ ਰਜ਼ਾਮੰਦੀ ਨਾਲ ਅਦਾਲਤ 'ਚ ਆਵਾਂਗੇ। ਇੱਕ ਸਮਾਂ ਅਜਿਹਾ ਆਇਆ ਸੀਗਾ ਕਿ ਉਹਨਾਂ ਨੇ ਅਦਾਲਤ ਦਾ ਬਾਈਕਾਟ ਕਰ ਦਿੱਤਾ ਸੀ। ਤਾਂ ਬਾਈਕਾਟ ਦੀ ਹਾਲਤ ਦੇ ਵਿੱਚ, ਕਿਉਂਕਿ ਇਹ ਕਾਨੂੰਨ ਸੀਗਾ ਕਿ ਮੁਲਜ਼ਮਾਂ ਦੀ ਗੈਰ ਹਾਜ਼ਰੀ ਦੇ ਵਿੱਚ ਉਸ ਕੇਸ ਨੂੰ ਅੱਗੇ ਨਹੀਂ ਚਲਾਇਆ ਜਾ ਸਕਦਾ ਸੀ, ਇਸ ਕਰਕੇ ਜੱਜ ਨੂੰ ਉਹ ਮੁਲਤਵੀ ਕਰਨਾ ਪੈਂਦਾ ਸੀ। ਤਾਂ ਉਸ ਸਮੇਂ ਫਿਰ ਸਰਕਾਰ ਨੇ ਇਸ ਦਾ ਇੱਕ ਹੱਲ ਕੱਢਿਆ ਕਿ ਜਿਹਦੇ ਨਾਲ ਇੱਕ ਸਪੈਸ਼ਲ ਆਰਡੀਨੈਂਸ ਮਤਲਬ ਜਾਰੀ ਕੀਤਾ ਜਾਵੇ ਜਿਹਦੇ ਵਿੱਚ ਮੁਲਜ਼ਮਾਂ ਦੀ ਅਦਾਲਤ ਦੇ ਵਿੱਚ ਹਾਜ਼ਰੀ ਦੀ ਜ਼ਰੂਰਤ ਨਾ ਰਹੇ, ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਵੀ ਮੁਕੱਦਮਾ ਚਲਾਇਆ ਜਾ ਸਕੇ। ਤਾਂ ਸਿੱਟੇ ਵਜੋਂ ਇੱਕ ਮਈ ਉੱਨੀ ਸੌ ਤੀਹ ਨੂੰ ਵਾਇਸਰਾਏ ਇਰਵਿਨ ਨੇ ਲਾਹੌਰ ਸਾਜ਼ਿਸ਼ ਕੇਸ ਨੂੰ ਚਲਾਉਣ ਲਈ ਟ੍ਰਿਬਿਊਨਲ ਦਾ ਗਠਨ ਕਰਨ ਸੰਬੰਧੀ ਆਰਡੀਨੈਂਸ ਜਾਰੀ ਕਰ ਦਿੱਤਾ, ਤੇ ਇਸ ਤਹਿਤ ਹਾਈ ਕੋਰਟ ਵੱਲੋਂ ਪਹਿਲਾ ਟ੍ਰਿਬਿਊਨਲ ਬਣਾਇਆ ਗਿਆ ਜਿਹਦੇ ਵਿੱਚ ਤਿੰਨ ਮੈਂਬਰ ਸਨ, ਜੱਜ ਕੋਲਡ ਸਟ੍ਰੀਮ, ਜੱਜ ਆਗਾ ਖਾਦਰ ਅਤੇ ਜਸਟਿਸ ਜੀ ਸੀ ਹਿਲਟਨ। ਸਪੈਸ਼ਲ ਟ੍ਰਿਬਿਊਨਲ ਤਹਿਤ ਅਦਾਲਤ ਵੱਲੋਂ ਪੁੰਛ ਹਾਊਸ ਦੀ ਚੋਣ ਕੀਤੀ ਗਈ ਤੇ ਪੰਜ ਮਈ ਉੱਨੀ ਸੌ ਤੀਹ ਨੂੰ ਮੁਕੱਦਮੇ ਦੀ ਸੁਣਵਾਈ ਸ਼ੁਰੂ ਹੋਈ। ਤਾਂ ਇਸੇ ਪ੍ਰਕਿਰਿਆ ਦੇ ਦੌਰਾਨ ਇੱਕ ਘਟਨਾ ਇਹ ਵਾਪਰੀ ਕਿ ਬਾਰਾਂ ਮਈ ਉੱਨੀ ਸੌ ਤੀਹ ਨੂੰ ਜਸਟਿਸ ਕੋਲਡ ਸਟ੍ਰੀਮ ਨੇ ਮੁਲਜ਼ਮਾਂ ਵੱਲੋਂ ਉਸੇ ਤਰ੍ਹਾਂ ਦੀ ਜਿਵੇਂ ਉਹਨਾਂ ਦੀ ਰੂਟੀਨ ਸੀਗੀ, ਆਪਣੇ ਗੀਤ ਗਾਉਣੇ, ਨਾਅਰੇ ਲਗਾਉਣੇ, ਤੇ ਉਸ ਤੋਂ ਖਫਾ ਹੋ ਕੇ ਉਹਨਾਂ ਨੂੰ ਉਹਨਾਂ ਦੇ ਖਿਲਾਫ ਆਰਡਰ ਕਰ ਦਿੱਤਾ ਕਿ ਇਹਨਾਂ ਨੂੰ ਹੱਥਕੜੀਆਂ ਲਾ ਕੇ ਵਾਪਸ ਜੇਲ੍ਹ ਲੈ ਜਾਓ, ਕਿਉਂਕਿ ਉਹ ਅਦਾਲਤ 'ਚ ਨਾਅਰੇਬਾਜ਼ੀ ਕਰਦੇ ਨੇ। ਤਾਂ ਇਸ ਤੇ ਜਿਉਂ ਹੀ ਪੁਲਿਸ ਨੇ ਉਹਨਾਂ ਦੇ ਹੱਥਕੜੀਆਂ ਲਾਉਣੀਆਂ ਸ਼ੁਰੂ ਕੀਤੀਆਂ ਤਾਂ ਉਹਨਾਂ ਵੱਲੋਂ ਪ੍ਰਤੀਕਰਮ ਹੋਇਆ, ਤਾਂ ਪੁਲਿਸ ਨੇ ਉਹਨਾਂ ਦੀ ਪੂਰੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਤੇ ਜਿਸ ਤੇ ਜਸਟਿਸ ਆਗਾ ਹੈਦਰ ਨੇ ਆਪਣੀ ਅਸਹਿਮਤੀ ਪ੍ਰਗਟ ਕੀਤੀ ਤੇ ਆਪਣੇ ਅਸਹਿਮਤੀ ਨੋਟ 'ਚ ਉਹਨੇ ਲਿਖਿਆ ਕਿ ਮੁਲਜ਼ਮਾਂ ਨੂੰ ਅਦਾਲਤ 'ਚੋਂ ਹਟਾ ਕੇ ਜੇਲ੍ਹ ਭੇਜੇ ਜਾਣ ਦੇ ਹੁਕਮ ਵਿੱਚ ਮੈਂ ਸ਼ਰੀਕ ਨਹੀਂ ਹਾਂ ਅਤੇ ਮੇਰੀ ਇਸ ਸੰਬੰਧੀ ਕਿਸੇ ਕਿਸਮ ਦੀ ਜ਼ਿੰਮੇਵਾਰੀ ਨਹੀਂ ਹੈ। ਇਸ ਹੁਕਮ ਦੇ ਨਤੀਜੇ ਵਜੋਂ ਅੱਜ ਅਦਾਲਤ ਵਿੱਚ ਜੋ ਕੁਝ ਹੋਇਆ, ਮੈਂ ਆਪਣੇ ਆਪ ਨੂੰ ਉਸ ਨਾਲੋਂ ਅਲੱਗਾ ਕਰਦਾ ਹਾਂ। ਉਪਰੋਕਤ ਤੋਂ ਇਲਾਵਾ ਉਸਨੇ ਵਾਅਦਾ ਮਾਫ ਗਵਾਹਾਂ, ਖਾਸ ਕਰਕੇ ਜੈਗੋਪਾਲ ਅਤੇ ਹੰਸਰਾਜ ਬੋਰਾ ਪਾਸੋਂ ਕਈ ਘੋਖਵੇਂ ਸਵਾਲ ਪੁੱਛੇ ਸਨ, ਜੋ ਦੂਜੇ ਜੱਜਾਂ ਨੂੰ ਇਹ ਪਸੰਦ ਨਹੀਂ ਸੀ ਆਏ। ਸਿੱਟੇ ਵਜੋਂ ਟ੍ਰਿਬਿਊਨਲ ਦੇ ਵਿੱਚ ਇੱਕ ਸੰਕਟ ਪੈਦਾ ਹੋ ਗਿਆ ਤੇ ਇੱਕੀ ਜੂਨ ਉੱਨੀ ਸੌ ਤੀਹ ਨੂੰ ਸਰਕਾਰ ਨੇ ਟ੍ਰਿਬਿਊਨਲ ਦੇ ਦੋ ਨਵੇਂ ਮੈਂਬਰ ਲੈ ਲਏ। ਤਦ ਤੱਕ ਪੱਚੀ ਗਵਾਹਾਂ ਦੀ ਗਵਾਹੀ ਹੋ ਚੁੱਕੀ ਸੀ। ਤਾਂ ਇਸ ਤਹਿਤ ਨਵੇਂ ਮੈਂਬਰ ਲੈਣ ਤੋਂ ਪਹਿਲਾਂ ਜਸਟਿਸ ਕੋਲਡ ਸਟ੍ਰੀਮ ਨੂੰ ਲੰਮੀ ਛੁੱਟੀ ਤੇ ਭੇਜ ਦਿੱਤਾ ਗਿਆ ਤੇ ਜਸਟਿਸ ਆਗਾ ਹੈਦਰ ਨੂੰ, ਜਿਹਨੇ ਆਪਣਾ ਵਖਰੇਵਾਂ ਜ਼ਾਹਰ ਕੀਤਾ ਸੀ ਕੋਲਡ ਸਟ੍ਰੀਮ ਦੇ ਨਾਲ, ਜ਼ਿੰਮੇਵਾਰੀ ਤੋਂ ਉਹਨਾਂ ਨੂੰ ਮੁਕਤ ਕਰ ਦਿੱਤਾ ਗਿਆ। ਇਸ ਤਰ੍ਹਾਂ ਨਾਲ ਪਹਿਲੇ ਟ੍ਰਿਬਿਊਨਲ ਦੀ ਜਿਹੜੀ ਆਖਰੀ ਬੈਠਕ ਹੈਗੀ ਆ, ਉਹ ਵੀਹ ਜੂਨ ਉੱਨੀ ਸੌ ਤੀਹ ਨੂੰ ਹੋਈ ਸੀ। ਇਸ ਤੋਂ ਬਾਅਦ ਟ੍ਰਿਬਿਊਨਲ ਦਾ ਪੁਨਰਗਠਨ ਹੋਇਆ ਤੇ ਇਸ ਟ੍ਰਿਬਿਊਨਲ ਵਿੱਚ ਦੋ ਨਵੇਂ ਜੱਜ ਲਏ ਗਏ। ਇੱਕ ਦਾ ਨਾਂ ਸੀਗਾ ਜਸਟਿਸ ਅਬਦੁਲ ਕਾਦਰ ਤੇ ਦੂਸਰੇ ਦਾ ਜੇ ਕੇ ਸਟੈਪ ਜੇ ਕੇ ਟੈਪ। ਪੁਨਰਗਠਿਤ ਟ੍ਰਿਬਿਊਨਲ ਦੀ ਪਹਿਲੀ ਬੈਠਕ ਯਾਨੀ ਤੇਈ ਜੂਨ ਉੱਨੀ ਸੌ ਤੀਹ ਨੂੰ ਹੋਈ। ਇੱਕ ਜੱਜ ਪੁਰਾਣਾ ਰੱਖਿਆ ਗਿਆ ਜਿਨ੍ਹਾਂ ਦਾ ਨਾਂ ਸੀ ਜੀ ਸੀ ਹਿਲਟਨ ਤੇ ਉਹਨਾਂ ਨੂੰ ਹੀ ਇਸ ਟ੍ਰਿਬਿਊਨਲ ਦਾ ਚੇਅਰਮੈਨ ਬਣਾਇਆ ਗਿਆ। ਕੁੱਲ ਛੇ ਸੌ ਸੱਤ ਗਵਾਹ ਸਨ, ਪਰ ਇਹਨਾਂ ਵਿੱਚੋਂ ਚਾਰ ਸੌ ਸਤਵੰਜਾ ਹੀ ਭੁਗਤਾਏ ਗਏ ਤੇ ਕੇਸ ਸਮੇਟ ਦਿੱਤਾ ਗਿਆ। ਕੁੱਲ ਦੋਸ਼ੀ ਉਸ ਸਮੇਂ ਪੱਚੀ ਦੀ ਲਿਸਟ ਬਣਾਈ ਗਈ ਸੀਗੀ, ਜਿਹਦੇ ਵਿੱਚੋਂ ਵਾਅਦਾ ਮਾਫ ਗਵਾਹ ਸੱਤ ਸਨ, ਜਿਨ੍ਹਾਂ ਚੋਂ ਪੰਜ ਮੁੱਖ ਸਨ: ਜੈਗੋਪਾਲ, ਹੰਸਰਾਜ ਬੋਰਾ, ਫਨਿੰਦਰਨਾਥ ਘੋਸ਼, ਮਨਮੋਹਨ ਬੈਨਰਜੀ ਤੇ ਲਲਿਤ ਕੁਮਾਰ ਮੁਖਰਜੀ। ਦੋ ਹੋਰ ਵਾਅਦਾ ਮਾਫਾ ਗਵਾਹਾਂ ਦੀ ਜਿਹੜੀ ਸਟੇਟਮੈਂਟ ਨੂੰ ਕੋਈ ਬਹੁਤੀ ਅਦਾਲਤ ਨੇ ਤਵੱਜੋ ਨਹੀਂ ਦਿੱਤੀ, ਉਹ ਸੀਗੇ ਰਾਮ ਸਰਨ ਦਾਸ ਤੇ ਬ੍ਰਹਮਦੱਤ।
ਪੰਜ ਮੁਲਜ਼ਮ ਸੀਗੇ ਜਿਹੜੇ ਪੁਲਿਸ ਦੇ ਹੱਥ ਨਹੀਂ ਲੱਗੇ ਸੀ, ਜਿਨ੍ਹਾਂ ਨੂੰ ਇਸ਼ਤਿਹਾਰੀ ਮੁਲਜ਼ਮ ਡਿਕਲੇਅਰ ਕਰ ਦਿੱਤਾ ਗਿਆ ਸੀਗਾ। ਉਹ ਸਨ ਚੰਦਰ ਸ਼ੇਖਰ ਆਜ਼ਾਦ ਉਰਫ ਪੰਡਤ ਜੀ, ਨੰਬਰ ਦੋ ਕੈਲਾਸ਼ਪਤੀ ਉਰਫ ਕਾਲੀਚਰਨ, ਤਿੰਨ ਭਗਵ ਭਗਵਤੀ ਚਰਨ ਬੋਹਰਾ, ਨੰਬਰ ਚਾਰ ਜਸਪਾਲ ਤੇ ਨੰਬਰ ਪੰਜ ਸਤਿਗੁਰੂ ਦਿਆਲ। ਇਸ ਤੋਂ ਇਲਾਵਾ ਭਗਵਾਨ ਦਾਸ ਮਾਹੌਰ ਤੇ ਮੁਕੱਦਮਾ ਨਾ ਚਲਾਇਆ ਗਿਆ ਤੇ ਤਿੰਨ ਮੁਲਜ਼ਮਾਂ ਨੂੰ ਦਸ ਜੁਲਾਈ ਉੱਨੀ ਸੌ ਤੀਹ ਨੂੰ ਰਿਹਾ ਕਰ ਦਿੱਤਾ ਗਿਆ। ਉਹ ਸੀਗੇ ਆਗਿਆ ਰਾਮ ਉਰਫ ਮਾਸਟਰ ਜੀ, ਸੁਰਿੰਦਰਨਾਥ ਪਾਂਡੇ ਉਰਫ ਸਟੋਨ, ਬੀ ਕੇ ਦੱਤ ਉਰਫ ਬੱਟੂ ਉਰਫ ਮੋਹਨ। ਅਖੀਰ 'ਚ ਪੰਦਰਾਂ ਮੁਲਜ਼ਮਾਂ ਤੇ ਮੁਕੱਦਮਾ ਚਲਾਇਆ ਗਿਆ, ਜਿਨ੍ਹਾਂ ਦਾ ਫੈਸਲਾ ਜਿਹੜਾ ਹੈਗਾ ਉਹ ਸੱਤ ਅਕਤੂਬਰ ਉੱਨੀ ਸੌ ਤੀਹ ਨੂੰ ਸੁਣਾਇਆ ਗਿਆ, ਜਿਸ ਦੇ ਤਹਿਤ ਫਾਂਸੀ ਦੀ ਸਜ਼ਾ ਦਿੱਤੀ ਗਈ ਤਿੰਨ ਮੁਲਜ਼ਮਾਂ ਨੂੰ, ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਥਾਪਰ। ਸੱਤ ਨੂੰ ਉਮਰ ਭਰ ਲਈ ਜਲਾਵਤਨ ਕਰ ਦਿੱਤਾ ਗਿਆ, ਜਿਨ੍ਹਾਂ ਵਿੱਚ ਕਿਸ਼ੋਰੀ ਲਾਲ, ਮਹਾਂਵੀਰ ਸਿੰਘ, ਵਿਜੇ ਕੁਮਾਰ ਸਿਨਹਾ, ਸ਼ਿਵ ਵਰਮਾ, ਮਾਇਆ ਪ੍ਰਸਾਦ, ਜੈਦੇਵ ਤੇ ਕਮਲਨਾਥ ਤਿਵਾੜੀ। ਆਮ ਤੌਰ ਦੇ ਉੱਤੇ ਅੰਡੇਮਾਨ ਨਿਕੋਬਾਰ ਮਤਲਬ ਭੇਜ ਦਿੱਤਾ ਜਾਂਦਾ ਸੀਗਾ ਸੈਲੂਲਰ ਜੇਲ੍ਹ ਵਿੱਚ। ਇਸੇ ਤਰ੍ਹਾਂ ਕੁੰਦਨ ਲਾਲ ਨੂੰ ਸੱਤ ਸਾਲ ਦੀ ਬਾਮਸ਼ੱਕਤ ਕੈਦ ਕੀਤੀ ਗਈ ਤੇ ਪ੍ਰੇਮ ਦੱਤ ਨੂੰ ਪੰਜ ਸਾਲ ਦੀ ਬਾਮਸ਼ੱਕਤ ਕੈਦ ਕੀਤੀ ਗਈ। ਤਿੰਨ ਜਣੇ ਜਿਹੜੇ ਹੈਗੇ ਉਹ ਬਰੀ ਕਰ ਦਿੱਤੇ ਗਏ, ਦੇਸਰਾਜ, ਅਜੇ ਕੁਮਾਰ ਘੋਸ਼ ਤੇ ਜਤਿੰਦਰਨਾਥ ਸਾਨਿਆਲ। ਪੰਜ ਵਾਅਦਾ ਮਾਫ ਗਵਾਹਾਂ ਨੂੰ ਹਿਰਾਸਤ ਚੋਂ ਛੱਡ ਦਿੱਤਾ ਗਿਆ, ਪਰ ਫੈਸਲੇ 'ਚ ਲਿਖਿਆ ਗਿਆ ਕਿ ਦੋ ਹੋਰ ਵਾਅਦਾ ਮਾਫ ਗਵਾਹਾਂ ਰਾਮਸਰਨ ਦਾਸ ਅਤੇ ਬ੍ਰਹਮਦੱਤ ਬਾਰੇ ਵੱਖਰਾ ਆਰਡਰ ਪਾਸ ਕੀਤਾ ਜਾ ਰਿਹਾ ਹੈ। ਅਦਾਲਤੀ ਪ੍ਰਕਿਰਿਆ ਦੌਰਾਨ ਇੱਕ ਵਿਸ਼ੇਸ਼ ਘਟਨਾ ਇਹ ਵੀ ਹੋਈ ਸੀ ਕਿ ਤੇਰਾਂ ਸਤੰਬਰ ਉੱਨੀ ਸੌ ਉਨੱਤੀ ਨੂੰ ਜਤਿੰਦਰਨਾਥ ਦਾਸ ਦੀ ਤਰੇਹਠ ਦਿਨ ਦੀ ਭੁੱਖ ਹੜਤਾਲ ਤੋਂ ਬਾਅਦ ਮੌਤ ਹੋ ਗਈ ਸੀ। ਉਸ ਸਮੇਂ ਤੱਕ ਭਗਤ ਸਿੰਘ ਅਤੇ ਬੀ ਕੇ ਦੱਤ ਇੱਕ ਸੌ ਦਸ ਦਿਨ ਦੀ ਭੁੱਖ ਹੜਤਾਲ ਪੂਰੀ ਕਰ ਚੁੱਕੇ ਸਨ। ਤੋ ਇਸੇ ਤਰ੍ਹਾਂ ਹੀ ਬਾਅਦ ਦੇ ਘਟਨਾਕ੍ਰਮ ਦੇ ਵਿੱਚ ਜਿਹੜਾ ਹੈਗਾ ਮੈਂ ਇੱਕ ਦੋ ਗੱਲਾਂ ਕਰਨੀਆਂ ਚਾਹਾਂਗਾ। ਇੱਕ ਤੇ ਵੱਖ-ਵੱਖ ਕਮੇਟੀਆਂ ਬਣੀਆਂ ਸੀਗੀਆਂ ਜਿਨ੍ਹਾਂ ਨੇ ਸਿਗਨੇਚਰ ਕੈਂਪੇਨ ਚਲਾਈ ਸੀ ਤੇ ਜਿਨ੍ਹਾਂ ਨੇ ਜਿਹੜਾ ਹੈਗਾ ਅਪੀਲਾਂ ਕੀਤੀਆਂ ਸੀਗੀਆਂ ਸਰਕਾਰ ਨੂੰ, ਜਿਹੜੀਆਂ ਕਿ ਖਾਰਜ ਕਰ ਦਿੱਤੀਆਂ ਗਈਆਂ। ਇਸੇ ਤਰ੍ਹਾਂ ਪ੍ਰੀਵੀ ਕੌਂਸਲ ਦੇ ਵਿੱਚ ਵੀ ਜਿਹੜਾ ਹੈਗਾ ਉਹ ਇੱਕ ਅਪੀਲ ਪਾਈ ਗਈ ਸੀ, ਜਿਹੜੀ ਕਿ ਐਉਂ ਕਹਿ ਲਓ ਕਿ ਉੱਚ ਅਦਾਲਤ ਤੋਂ ਬਾਅਦ ਆਖਰੀ ਜਿਹੜੀ ਕਿਹਾ ਜਾ ਸਕਦਾ ਹੈ।
ਤੇ ਮਦਨ ਮੋਹਨ ਮਾਲਵੀਆ ਵੱਲੋਂ ਇੱਕ ਵਾਇਸਰਾਏ ਨੂੰ ਵੀ ਅਪੀਲ ਪਾਈ ਗਈ ਸੀਗੀ। ਇਹ ਸਾਰੀਆਂ ਦੀਆਂ ਸਾਰੀਆਂ ਅਪੀਲਾਂ ਜਿਹੜੀਆਂ ਹੈਗੀਆਂ ਖਾਰਜ ਕਰ ਦਿੱਤੀਆਂ ਗਈਆਂ ਸੀ। ਤੇ ਅਖੀਰ ਜਿਹੜਾ ਹੈਗਾ ਚੌਵੀ ਮਾਰਚ ਨੂੰ ਤਿੰਨਾਂ ਸ਼ਹੀਦ ਭਗਤ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਨੂੰ ਫਾਂਸੀ ਦੇਣ ਦਾ ਜਿਹੜਾ ਹੈਗਾ ਆਰਡਰ ਜਾਰੀ ਕਰ ਦਿੱਤਾ ਗਿਆ ਸੀ। ਪਰ ਉਸ ਤੋਂ ਗਿਆਰਾਂ ਘੰਟੇ ਪਹਿਲਾਂ ਹੀ ਤਕਰੀਬਨ ਤੇਈ ਤਰੀਕ ਨੂੰ ਸ਼ਾਮ ਦੇ ਕਰੀਬ ਸੱਤ ਵਜੇ ਤਿੰਨਾਂ ਯੋਧਿਆਂ ਨੂੰ ਜਿਹੜਾ ਹੈਗਾ ਉਹ ਫਾਂਸੀ ਤੇ ਲਟਕਾ ਦਿੱਤਾ ਗਿਆ ਸੀ। ਤੇ ਉਸ ਤੋਂ ਬਾਅਦ ਸਰਕਾਰ ਇੰਨੀ ਘਬਰਾਈ ਹੋਈ ਸੀ ਕਿ ਉਹਨਾਂ ਨੇ ਉਹਨਾਂ ਦੀਆਂ ਡੈੱਡ ਬੋਡੀਆਂ ਨੂੰ ਵੀ ਕੱਟ ਕੇ ਹੁਸੈਨੀਵਾਲਾ ਦੇ ਪਾਸ ਜਿਹੜਾ ਹੈਗਾ ਜਲਾ ਦਿੱਤਾ ਸੀਗਾ, ਜਾਂ ਐਉਂ ਕਹਿ ਲਓ ਕਿ ਅੱਧ ਜਲੇ ਕਰਕੇ ਉਹ ਸੁੱਟ ਗਏ ਸੀਗੇ। ਸੋ ਇਹ ਘਟਨਾਕ੍ਰਮ ਜਿਹੜਾ ਹੈਗਾ ਅਦਾਲਤੀ ਕਾਰਵਾਈ ਦਾ ਸੀਗਾ ਜਿਹੜਾ ਚੱਲਿਆ, ਤੇ ਇਹਦੇ ਨਾਲ ਬਹੁਤ ਸਾਰੇ ਪੱਖ ਇਸ ਪ੍ਰਕਿਰਿਆ ਦੌਰਾਨ ਬਹੁਤ ਸਾਰੀਆਂ ਘਟਨਾਵਾਂ ਵਾਪਰੀਆਂ, ਬਹੁਤ ਸਾਰੇ ਟਕਰਾਅ ਹੋਏ ਅਦਾਲਤ ਦੀ ਚੱਲਦੀ ਕਾਰਵਾਈ ਦੌਰਾਨ। ਉਹ ਕਿਸੇ ਦਿਨ ਫੇਰ ਸਾਂਝੇ ਕਰਾਂਗੇ। ਅੱਜ ਦੇ ਦਿਨ ਦੇ ਉੱਤੇ ਸ਼ਹੀਦ ਭਗਤ ਸਿੰਘ ਦੇ ਜਨਮ ਦਿਨ ਦੇ ਉੱਤੇ ਇੰਨੀ ਹੀ ਕਾਰਵਾਈ ਮਤਲਬ ਸਾਂਝੀ ਮੈਂ ਕੀਤੀ ਹੈ। ਉਮੀਦ ਹੈ ਦੋਸਤਾਂ ਨੂੰ ਜਿਹੜੀ ਹੈਗੀ ਆ ਇਹ ਗੱਲ ਜਿਹੜੀ ਹੈਗੀ ਆ ਕੋਈ ਨਾ ਕੋਈ ਨਵੀਂ ਜਾਣਕਾਰੀ ਦੇ ਵਿੱਚ ਉਹਨਾਂ ਦੀ ਚ ਵਾਧਾ ਹੋਇਆ ਹੋਵੇਗਾ। ਤੇ ਇਸੇ ਆਸ ਦੇ ਨਾਲ ਇੱਕ ਵਾਰੀ ਫਿਰ ਬੇਨਤੀ ਹੈ ਕਿ ਇਹ ਵੌਇਸ ਆਫ ਈਸਟ ਪੰਜਾਬ ਤੁਹਾਡਾ ਆਪਣਾ ਚੈਨਲ ਹੈ, ਇਸ ਨੂੰ ਲਾਈਕ ਕਰਨਾ, ਇਸ ਦੇ ਉੱਤੇ ਵੀਡੀਓ ਦੇ ਉੱਤੇ ਕਮੈਂਟ ਕਰਨਾ, ਸ਼ੇਅਰ ਕਰਨਾ ਤੇ ਇਸ ਨੂੰ ਵੱਧ ਤੋਂ ਵੱਧ ਜਿਹੜਾ ਹੈਗਾ ਲੋਕਾਂ ਤੱਕ ਪਹੁੰਚਾਉਣਾ ਇਹ ਤੁਹਾਡੀ ਵੀ ਜ਼ਿੰਮੇਵਾਰੀ ਹੈ। ਮੈਨੂੰ ਸਾਰੇ ਸਰੋਤਿਆਂ ਦੇ ਉੱਤੇ, ਦਰਸ਼ਕਾਂ ਦੇ ਉੱਤੇ ਮਾਣ ਹੈ ਕਿ ਇਹ ਚੈਨਲ ਤੁਹਾਡਾ ਆਪਣਾ ਚੈਨਲ ਹੈ, ਇਹ ਕਿਸੇ ਇੱਕ ਵਿਅਕਤੀ ਦਾ ਨਿੱਜੀ ਚੈਨਲ ਨਹੀਂ ਹੈ। ਧੰਨਵਾਦ, thank you.